ਗੁਰੁਰ ਬ੍ਰਹਮਾ ਗੁਰੁਰ ਵਿਸ਼ਨੂੰ ਗੁਰੂ ਦੇਵ ਮਹੇਸ਼ਵਰਾ, ਗੁਰੂ ਸਾਖਿਆਤ ਪਾਰ ਬ੍ਰਹਮ
ਗੁਰੁਰ ਵਿਸ਼ਨੂੰ ਗੁਰੂ ਦੇਵੋ ਮਹੇਸ਼ਵਰਾ ਗੁਰੂ ਸਾਖਿਆਤ
ਪਾਰ ਬ੍ਰਹਮ
ਤਸਮੈ ਸ੍ਰੀ ਗੁਰੂ ਦੇਵੋ ਨਮः।
ਸ੍ਰੀ ਗੁਰੂ ਦੇਵ ਨਮः।
ਵਿਸ਼ਨੂੰ ਪਾਸ਼ਕ ਕਾ ਉੱਤਰ। ਸੁਨ ਰਾਜਾ ਤੋਹਿ ਕਹੂੰ ਸੋ ਦੇਵਾ, ਸ਼ਿਵ ਵਿਰੰਚਕ ਲਾਗੇ ਤਹਿ ਸੇਵਾ। ਸੰਖ ਚੱਕਰ ਗਦਾ ਹਿਤ ਧਾਰੀ, ਪਦਮ ਪਦਾਨ ਧਾਰ ਉਪਕਾਰੀ, ਪਦਮ ਗਦਾ ਧਾਰ ਉਪਕਾਰੀ।
ਪੜ੍ਹ ਦੇਖੋ।
ਤੇ ਲੋਕਾਂ ਦੇ ਭਲੇ ਵਾਸਤੇ, ਪਰਉਪਕਾਰ ਵਾਸਤੇ ਗਦਾ ਰੱਖਦਾ ਹੱਥ 'ਚ ਤੇ ਪਦਮ ਆ ਪੈਰ ਦੇ ਵਿੱਚ। ਵੇਖੋ, ਇਹ ਵੀ ਕੋਈ ਪਰੰਪਰਾ ਹੀ ਤੁਰੀ ਆਉਂਦੀ, ਪਤਾ ਨਹੀਂ ਪਦਮ ਕੀ ਹੈ। ਚਲੋ।
ਮੰਗਲ ਮੂਰਤੀ ਵਿਸ਼ਨੂੰ ਕਿਰਪਾਲੂ, ਨਿਜ ਸੇਵਕ ਲਖ ਕਰਤ ਨਿਹਾਲੂ।
ਇਹ ਤਾਂ ਉੱਥੇ ਆ ਜਾਓ, ਕਾਵਿ ਲਿਖੀ ਹੈ, ਮਹਿਮਾ ਲਿਖੀ ਹੈ, ਤੇ ਚਾਹੇ ਜ਼ਬਾਨੀ ਕਹਿ ਲਓ ਤੇ ਚਾਹੇ ਬਗੈਰ ਕਹਿ ਲਓ ਵੀ ਇਹ ਜਿਹੜੇ ਕੋਈ ਕਿਸੇ ਨੂੰ ਦੇਵੀ ਨੂੰ, ਕੋਈ ਭੈਰੋ ਨੂੰ ਤੇ ਕੋਈ ਵਿਸ਼ਨੂੰ ਔਰ ਬਰਮਾ ਸ਼ਿਵ ਨੂੰ, ਸਾਰੇ ਉਪਾਸ਼ਕ ਹੈ ਤੇ ਦੂਜੇ ਦੇ ਦੂਜੇ ਨੂੰ ਨਿੰਦਦੇ ਆ।
ਸੂਰਜ
ਤੇ ਅਸੀਂ ਇਸ ਗੱਲ ਤੇ ਆਉਣਾ ਵੀ ਇਹ ਜਿਨ੍ਹਾਂ ਦੇ ਵਾਰਤਾ ਤੇ ਜਿਨ੍ਹਾਂ ਦੇ ਗ੍ਰੰਥ ਹੈ, ਮੂਲ ਜਿਨ੍ਹਾਂ ਦਾ ਆਧਾਰ ਹੈ, ਉਹ ਹੈ ਸ਼ੁਭ ਸੰਤਤ ਰਾਜਾ ਤੇ ਸ਼ੁਭ ਸੰਤਤ ਰਾਜੇ ਦੇ ਬੇਟੇ ਤੀਨ ਤੇ ਸਾਰਾ ਪਰਿਵਾਰ ਜਿਨ੍ਹਾਂ ਦਾ ਤੱਤਵ ਗਿਆਨ ਪਾ ਕੇ, ਤੇ ਇਹ ਉਹਨਾਂ ਦੀ ਗਾਥਾ ਹੈ। ਤੇ ਹੁਣ ਪੁੱਛਦੇ ਆ, ਦੱਸਣਾ ਚਾਹੁੰਦੇ ਤੇ ਪ੍ਰਸ਼ਨ ਵੀ ਆਇਆ ਆ ਜਿਹੜਾ ਪਿੱਛੇ ਆ, ਇਹ ਤਾਂ ਸਾਰਿਆਂ ਨੇ ਮੁਕਾਤਾ ਵੀ ਕੋਈ ਅਜਿਹਾ ਦੇਵ ਕੌਣ ਹੈ ਤੇ ਜਿਹੜਾ ਨਾ ਸੌਂਦਾ ਤੇ ਨਾ ਜਾਗਦਾ।
ਨਾ ਜਿਹੜਾ ਸੌਵੇ ਤੇ ਨਾ ਜਾਗਦਾ।
ਤੇ ਇਹਦੇ ਵਿੱਚ ਆ ਜਾਏਗਾ, ਇਹ ਜਿੰਨੀ ਪ੍ਰਕਿਰਿਆ ਇਹ ਅਦਵੈਤ ਵੇਦਾਂਤ ਦੀ ਹੈ, ਕਿਉਂਕਿ ਅਦਵੈਤ ਵੇਦਾਂਤ ਦੇ ਵਿੱਚ ਤੇ ਹੁਣ ਸਭ ਤੋਂ ਉੱਪਰ ਕਿਹਾ ਹੋਇਆ ਵੀ ਈਸ਼ਵਰ ਇੱਕ ਵੱਡੀ ਸਤਾ, ਤੇ ਈਸ਼ਵਰ ਦੀ ਜਿਹੜੀ ਉਪਾਧੀ ਹੈ ਤਾਂ ਵੱਡੀ ਹੈ ਬਈ ਸਭ ਨਾਲੋਂ, ਤੇ ਜਿੱਡੀ ਉਪਾਧੀ ਆ ਓਡਾ ਈਸ਼ਵਰ ਦੀ ਵਿਆਪਕਤਾ।
ਤੇ ਪਰ ਈਸ਼ਵਰ ਹੈ ਜਿਹੜਾ ਨਿੰਦਰਾ ਮੇ ਆ, ਤਾਂ ਫਿਰ ਸੋ ਗਿਆ ਆਖਤਾ ਗ੍ਰੰਥ ਨੇ ਆਖਿਆ।
ਹੂੰ
ਤੇ ਈਸ਼ਵਰ ਦੀ ਜਿਹੜੀ ਹੈ ਕਿ ਇਹ ਉਪਾਧੀ ਹੈ ਤੇ ਈਸ਼ਵਰ ਦੀ ਨਿੰਦਰਾ, ਵਿਰਾਟ ਦੀ ਜਾਗਰਤ ਹੈ ਤੇ ਹਿਰਨ ਗਰਭ ਸੁਪਨਾ ਹੈ ਤੇ ਨਿੰਦਰਾ
ਅਤੇ
ਈਸ਼ਵਰ।
ਈਸ਼ਵਰ ਦੀ। ਤੇ ਅੱਗੇ ਉਹ ਕੌਣ ਹੈ ਕਿ ਜਿਹੜਾ ਨਿੰਦਰਾ ਮੈਂ ਨਾ ਸੌਂ ਜਾਣਾ ਤੇ ਵਿਰਾਟ ਮੈਂ ਨਾ ਜਾਗਦੇ ਰਹਿਣਾ।
ਜਾਣਾ ਰਾਤ ਨੂੰ
ਤੇ ਉਹ ਕੌਣ ਦੇਵ ਹੈ ਕਿ ਜਿਹੜਾ ਨਾ ਸੌਂਦਾ ਨਾ ਜਾਗਦਾ। ਤੇ ਇਹ ਫਿਰ ਆ ਜਾਏਗਾ ਕਿ ਚਾਰ ਖਾਣੀ ਦੇ ਜਗਤ ਤੇ ਬਰਮਾ ਵਿਸ਼ਨੂੰ ਮਹੇਸ਼ ਜਿਹੜੇ ਕਾਰਕ ਸ੍ਰਿਸ਼ਟੀ ਹੈ। ਇੱਕ ਤਾਂ ਸ੍ਰਿਸ਼ਟੀ ਹੈ, ਇੱਕ ਸ੍ਰਿਸ਼ਟੀ ਦੇ ਕਾਰਕ ਹੈ ਕਿ ਇੱਕ ਪਰਜਾ ਹੈ ਤੇ ਇੱਕ ਪਰਜਾ ਦਾ ਪਾਲਕ ਰਾਜਾ। ਤੇ ਰਾਜਾ ਇਸ ਲਈ ਸਾਰਿਆਂ ਤੋਂ ਉੱਤੇ ਹੈ ਕਿ ਪਾਲਕ ਹੈ। ਤੇ ਬਰਮਾ ਵਿਸ਼ਨੂੰ ਸ਼ਿਵ ਜਿਹੜੇ ਇਹਨਾਂ ਨੂੰ ਕਾਰਕ ਮੰਨਿਆ ਗਿਆ। ਤੇ ਬਾਣੀ ਦੇ ਵਿੱਚ ਵੀ ਇਹਨਾਂ ਦਾ ਕਹਤਾ ਕਿ ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ, ਇਹ ਤਿੰਨ ਦੇਵਤੇ ਹਨ।
ਲਾਏ ਦੀਵਾਨ।
ਤੇ ਉਹ ਕਹਿੰਦੇ ਵੀ ਇੱਕ ਸੰਸਾਰੀ ਆ ਜਿਹੜੀ ਸੰਸਾਰ ਦੀ ਰਚਨਾ ਹੁੰਦੀ ਆ, ਤੇ ਇੱਕ ਭੰਡਾਰੀ ਹੈ ਕਿ ਸਾਰਿਆਂ ਦੀ ਪਾਲਣਾ ਕਰਦਾ ਹੈ, ਤੇ ਇੱਕ ਲਾਏ ਦੀਵਾਨ ਹੈ ਕਿ ਕੀ ਹੈ ਕਿ ਜਿਹੜੇ ਸਾਰੀ ਸ੍ਰਿਸ਼ਟੀ ਆਪਣੇ ਚ ਲੈ ਕਰ ਲੈਂਦਾ।
ਸ਼ਿੰਗਾਰ
ਤੇ ਇਹ ਗ੍ਰੰਥਾਂ ਨੇ ਆਖਿਆ ਤੇ ਇੱਥੇ ਕਹੇ ਕਿ ਇਹ ਸਾਰੇ ਆ ਜਿਹੜੇ ਉਹ ਨਹੀਂ ਗੇ। ਤੇ ਜਿਹਦੇ ਬਾਰੇ ਪ੍ਰਸ਼ਨ ਉੱਠਿਆ ਵੀ ਐਸਾ ਕੌਣ ਸਾ ਦੇਵ ਹੈ ਕਿ ਨਾ ਸੋਵੇ ਤੇ ਨਾ ਜਾਗੇ, ਕਿਉਂਕਿ ਉਹ ਉਪਾਧੀ ਵਿਸ਼ਿਸ਼ਟ ਹੈ ਜਿਹੜਾ, ਤੇ ਉਹਨੂੰ ਤੁਰਨਾ ਪੈਂਦਾ, ਉਹਨੂੰ ਖੜਨਾ ਪੈਂਦਾ, ਉਹਨੂੰ ਸੁਣਨਾ ਬੋਲਣਾ ਪੈਂਦਾ, ਕਿ ਆਗੇ ਕਿਰਿਆ।
ਜਾ
ਤੇ ਇਹਦੇ ਚ ਆ ਕੇ ਵੀ ਇਹ ਜਾਂ ਤਾਂ ਸੁਣਦੇ ਆ ਜਾਂ ਬੋਲਦੇ ਆ ਤੇ ਜਾਂ ਜਾਗਦੇ ਆ ਤੇ ਜਾਂ ਸੌਂਦੇ ਆ ਵਿੱਚ। ਤੇ ਉਹ ਦੇਵ ਹੈ ਜਿਹੜਾ ਨਾ ਜਾਗਦਾ ਤੇ ਨਾ ਸੌਂਦਾ, ਤੇ ਉਹ ਹੈਗਾ ਸਾਖੀ ਸਤਾ ਸੁੱਧ ਬ੍ਰਹਮ, ਕਿ ਜਿਹੜਾ ਵਾਚ ਪਦ ਨਹੀਂਗਾ, ਵਾਚ ਦੇ ਨਾਲ ਸੋਣਾ। ਤੇ ਮੰਜੇ ਦੇ ਨਾਲ ਰਲ ਕੇ ਤੁਸੀਂ ਲੇਟ ਜਾਂਦੇ ਆ ਤੇ ਕੁਰਸੀ ਤੇ ਬੈਠ ਜਾਂਦੇ ਆ, ਤੇ ਐਸੇ ਤਰ੍ਹਾਂ ਜਿਹੋ ਜਿਹੀ ਉਪਾਧੀ ਮਿਲਦੀ ਹੈ ਸੌਣ ਵਾਲੀ ਉਪਾਧੀ ਨਾਲ ਸੌਂ ਜਾਂਦਾ। ਤੇ ਇਹ ਚੱਲਦੀ ਸੀ, ਇੱਕ ਵਿੱਚ ਆਇਆ, ਆਪਾਂ ਉਹ ਵੀ ਕਹਿ ਲੈਂਦੇ ਆ ਕਵਿਤਾ ਨੂੰ ਕੀ ਹੈ ਵੀ ਗਿਆਨੀ ਪੁਰਸ਼ ਦੇ ਦੇਹ ਪਾਤ ਲਈ ਕੋਈ ਨਿਯਮ ਹੈ ਕਿ ਨਹੀਂ।
ਹੂੰ।
ਤੇ ਸੰਸਾਰ ਦੇ ਲੋਕਾਂ ਦੇ ਨਿਆਰੇ ਨਿਆਰੇ ਰੱਖੇ ਆ, ਤੇ ਇਹਦੇ ਵਿੱਚ ਵੀ ਇਹ ਨਿਆਰੇ ਨਿਆਰੇ ਆਏ ਆ ਵੀ ਕੋਈ ਦੇਵ ਉੱਤਮ ਸਭ ਤੋਂ। ਤੇ ਕਿਸੇ ਨੇ ਗਣੇਸ਼ ਨੂੰ ਕਿਹਾ, ਇਹਦੇ ਸਾਰੇ ਦੇਵਤੇ ਪੂਜਾ ਕਰਦੇ ਆ, ਕਿਸੇ ਨੇ ਦੇਵੀ ਨੂੰ ਕਿਹਾ, ਤੇ ਕੋਈ ਦੂਜੇ ਦੇ ਦੋਸ਼ ਸਾਹਮਣੇ ਲਿਆਉਂਦਾ ਤੇ ਦੂਜੇ ਦੀ ਮਹਿਮਾ ਸਾਹਮਣੇ ਲਿਆਉਂਦਾ। ਤੇ ਇਹਦੇ ਵਿੱਚ ਰਹਿ ਗਿਆ ਕਿ ਵੀ ਐਂ ਕਰਦਿਆਂ ਕਰਦਿਆਂ ਤੇ ਤੀਸਰਾ ਸੁਭ ਸੰਤ ਰਾਜੇ ਦਾ ਜਿਹੜਾ ਬੇਟਾ ਹੈ, ਤੇ ਉਹਦੀ ਸ਼ੇਸ਼ ਪਰਾਲਬਧ ਜੇ ਸੀਗੀ, ਤੇ ਉਹਨੂੰ ਸੰਕਲਪ ਹੋਇਆ ਕਿ ਵੀ ਚੱਲ ਗਏ ਜਨਨੀ ਤੇ ਪਿਤਾ ਤੇ ਗੇਹ ਨੂੰ ਵੇਖੀਏ, ਤੇ ਉਹ ਵਾਪਸ ਘਰ ਮੁੜਨਾ ਚਾਹੁੰਦਾ ਸੀ ਤੇ ਘਰ ਨੂੰ ਵਾਪਸ ਆ ਗਿਆ। ਤੇ ਹੁਣ ਰਹਿ ਗਿਆ ਉਹਦੀ ਬਾਤ ਹੀ ਚੱਲੇਗੀ। ਤੇ ਜਿਹੜਾ ਤਤਵ ਦ੍ਰਿਸ਼ਟ ਸੀਗਾ ਉਹਦਾ ਦੇਹਪਾਤ ਕੈਸੇ ਹੋਇਆ? ਤੇ ਅਸੀਂ ਇਹੀ ਕਹਿਣਾ ਵੀ ਉਹਨੇ ਜੀਵਦਿਆਂ ਜਿਉਂਦਿਆਂ ਆਪਣੇ ਪਰਾਲਬਧ ਭੋਗ ਲਏ। ਤੇ ਅੱਗੇ ਗਿਆਨੀ ਪੁਰਸ਼ ਨੂੰ ਨਿਯਮ ਨਹੀਂ, ਜਿਹੜਾ ਤਤਵ ਗਿਆਨੀ ਹੈ ਤੇ ਉਹਨੂੰ ਕੋਈ ਨਿਯਮ ਨਹੀਂ ਗਾ ਵੀ ਇਹ ਕਿਵੇਂ ਦੇਹਪਾਤ ਕਰੇ। ਤੇ ਅੱਗੇ ਆ ਥੋੜਾ ਜਿਹਾ ਉਹਨੂੰ ਕੋਈ ਸ਼ਾਸਤਰ ਰੀਤੀ ਅਨੁਸਾਰ ਨਿਯਮ ਹੈ ਕਿ ਨਹਾ ਧੋ ਕੇ ਆਸਣ ਹੋ ਕੇ ਬੈਠ ਕੇ ਤੇ ਆਪਣਾ ਹਰੀ ਓਮ ਉੱਚੇ ਉੱਚੇ ਬੋਲਦਾ ਬੋਲਦਾ ਪ੍ਰਾਣ ਤਿਆਗ ਦੇ। ਤੇ ਵਿੱਚ ਇਹਦੇ ਦ੍ਰਿਸ਼ਟਾਂਤ ਦਿੱਤਾ ਕਿ ਵੀ ਭੀਸ਼ਮ ਪਿਤਾਮੇ ਵਰਗੇ ਤੇ ਮਹਾਨ ਪੁਰਸ਼ ਹੋਏ ਆ। ਤੇ ਭੀਸ਼ਮ ਪਿਤਾਮਾ ਯੁੱਧ ਦੇ ਵਿੱਚ ਮੁਖੀ ਸੀਗਾ, ਪਰ ਸੀ ਕੌਰਵਾਂ ਵੱਲ। ਤੇ ਜਦੋਂ ਲੜਾਈ ਹੋਈ ਤੇ ਤੀਰਾਂ ਨਾਲ ਉਹਦਾ ਸਰੀਰ ਵਿੰਨ੍ਹਿਆ ਗਿਆ। ਤੇ ਭੀਸ਼ਮ ਪਿਤਾਮਾ ਸਾਧਕ ਸੀ, ਕਰਮੀ ਸੀ ਤੇ ਪ੍ਰਾਣ ਨਹੀਂ ਤਿਆਗਦਾ। ਤੇ ਗਏ ਆ ਜਿਹੜੇ ਪਿਤਾਮਾ ਸਮਝ ਕੇ ਨਮਸਕਾਰ ਕਰਦੇ ਆ ਵੀ ਪਿਤਾਮਾ ਹੁਣ ਤੇ ਪ੍ਰਾਣ ਤਿਆਗ ਦੇਣੇ ਚਾਹੀਦੇ ਆ, ਕਿਉਂਕਿ ਉਹ ਸਾਧਕ ਪੁਰਖ ਹੈ। ਤੇ ਫਿਰ ਉਹਦੇ ਵਿੱਚ ਇਹ ਆਇਆ ਵੀ ਉਹ ਉਤਰਾਇਣ ਨੂੰ ਉਡੀਕਦਾ ਵੀ ਸੂਰਜ ਆ ਜਿਹੜਾ ਅਜੇ ਦਖਨਾਇਣ ਦੇ ਵਿੱਚ ਹੈ, ਤੇ ਜਦੋਂ ਉਤਰਾਇਣ ਚ ਪ੍ਰਵੇਸ਼ ਕਰ ਜੇਗਾ ਤੇ ਭੀਸ਼ਮ ਪਿਤਾਮਾ ਨੇ ਆਖਿਆ ਮੈਂ ਉਦੋਂ ਪ੍ਰਾਣ ਤਿਆਗੂ। ਤੇ ਜਿਹੜੇ ਤੱਤਵ ਗਏ ਆ, ਇਹ ਕਰਮੀਆਂ ਦੀ ਗੱਲ ਨਹੀਂ ਗੀ। ਤੇ ਸਾਰੇ ਲੋਕ ਇੱਥੇ ਲੱਗੇ ਆ ਵੀ ਜਪੁਜੀ ਸਾਹਿਬ ਪੜ੍ਹਦਾ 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 ਪ੍ਰਾਣ ਤਿਆਗ ਦੇ, ਤੇ ਕੋਈ ਆਂਹਦਾ ਬਈ ਮਾਲਾਂ ਕਰਦਾ ਕਰਦਾ ਰਾਮ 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 ਇਹ ਪ੍ਰਾਣ ਤਿਆਗ ਦੇ। ਤੇ ਇਹਦੇ ਚ ਹੈਗਾ ਕਿ ਇਹ ਕਰਮੀਆਂ ਲਈ ਇਹ ਜ਼ਰੂਰੀ ਆ।
ਤੇ ਕਰਮੀਆਂ ਲਈ ਜ਼ਰੂਰੀ ਕਿਉਂ ਹੈ? ਵੀ ਕਰਤੱਵ ਹੈ, ਪਰਿਵਾਰ ਹੈ, ਇਹਨਾਂ ਚੋਂ ਆਪਣੀ ਮਮਤਾ ਤੋੜ ਕੇ ਇਹਦੇ ਚ ਪਾ। ਤੇ ਇਹ ਗਿਆਨ ਨਹੀਂਗਾ। ਤੇ ਸ਼ਾਸਤਰਾਂ ਨੇ ਕਿਹਾ ਮੁਕਤੀ ਵਾਸਤੇ ਗਿਆਨ ਦੀ ਲੋੜ ਹੈ। ਤੇ ਹੇਤੂ ਮੋਕਸ਼ ਕੋ ਗਿਆਨ ਏਕ, ਤੇ ਨਹੀਂ ਕਰਮ ਨਹੀਂ ਧਿਆਨ।
ਗਿਆਨ ਨਹੀਂ ਕਰਮ ਨਹੀਂ ਧਿਆਨ
ਤੇ ਅੱਗੇ ਦ੍ਰਿਸ਼ਟਾਂਤ ਦੇਤਾ ਕਿ ਰੱਜੂ ਸਰਪ ਤਬ ਹੀ ਨਸੇ, ਤੇ ਭਇਓ ਰੱਜੂ ਕੋ ਗਿਆਨ।
ਸਰਪ ਭਇਓ
ਤੇ ਇਹ ਗਿਆਨ ਹੈ ਜਿਹੜਾ ਮੋਕਸ਼ ਵਾਸਤੇ, ਤੇ ਉਹਨਾਂ ਨੂੰ ਬੰਧ ਕੋਈ ਨਹੀਂ ਸੀਗਾ। ਤੇ ਤੀਜਾ ਕਨਿਸ਼ਟ ਅਧਿਕਾਰੀ ਆ, ਉਹਨੇ ਸਾਰੇ ਅਵਰਨ ਤੋੜਤੇ ਤੇ ਸਾਧਨਾ ਦੇ ਯੁਕਤ ਹੋ ਕੇ ਇਕੱਠੇ ਸੁਣਦੇ ਸੀ। ਤੇ ਹੁਣ ਉਹ ਪਿਤਾ ਦੇ ਕੋਲੇ ਆ ਗਿਆ ਤੇ ਜਦੋਂ ਦੇਖਿਆ ਸਾਰੇ ਯਥਾ ਸਕਤ ਆਸਣ ਲਾਈ ਬੈਠੇ ਐ, ਤੇ ਕੋਈ ਵੱਧ ਤੋਂ ਵੱਧ ਦੱਸਦੇ ਜੀ ਵੀ ਫਲਾਨਾ ਦੇਵ ਠੀਕ ਹੈ ਤੇ ਢਮਾਣਾ ਦੇਵ ਠੀਕ ਹੈ, ਉਹਦੀ ਉਪਾਸਨਾ ਕਰੋ। ਤੇ ਕੋਈ ਕੁਛ ਆਦਾ, ਕੋਈ ਦੇਵੀ ਦੀ ਕਰੋ ਉਪਾਸਨਾ, ਕੋਈ ਆਦਾ ਗਣੇਸ਼ ਦੀ ਕਰੋ, ਉਹਨੂੰ ਸਾਰੇ ਦੇਵਤੇ ਮੰਨਦੇ। ਤੇ ਬਰਮਾ ਵਿਸ਼ਨੂੰ ਸ਼ਿਵ ਆਦਿ ਆਦਿ ਐਂ ਕਹਿੰਦੇ ਤੇ ਕੁਛ ਇੱਕ ਦੂਜੇ ਦਾ ਖੰਡਨ ਮੰਡਨ ਕਰਦੇ। ਤੇ ਐਨੇ ਨੂੰ ਰਾਜੇ ਸੁਭ ਸੰਤਤ ਦਾ ਬੇਟਾ ਵੀ ਆ ਗਿਆ। ਤੇ ਬੇਟਾ ਇਹਨਾਂ ਲੋਕਾਂ ਦੀ ਪ੍ਰਕਿਰਿਆ ਵੇਖ ਕੇ ਤੇ ਹੱਸਦਾ ਤੇ ਉਹ ਮਜ਼ਾਕ ਕਰਦਾ, ਹੁਣ ਉਹ ਕੁਛ ਕਹਿਣਗੇ ਤੇ ਜੋ ਉਹਨਾਂ ਦਾ ਕਿਹਾ ਉਹ ਵੀ ਆਪਾਂ ਵਿਚਾਰਨਾ ਮੋਟੇ ਰੂਪ 'ਚ। ਤੇ ਸੋ ਇਹ ਹੈਗਾ ਕਿ ਗਿਆਨੀ ਲਈ ਕੋਈ ਬੰਧ ਨਹੀਂ। ਤੇ ਗਿਆਨੀ ਦੇ ਲਈ ਸਾਡੇ ਸੰਤਾਂ ਨੇ ਲਿਖਿਆ, ਲਾ ਮੈਂ ਤੁਹਾਨੂੰ ਸੁਣਾ ਦਿੰਦਾ। ਤੇ ਕੀ ਆ ਕਿ ਤਟ ਤੀਰਥ ਮਾਹੇ ਤਜੇ ਤਨ ਵੇ ਸਾਧਕ ਵੀ ਚੰਗੇ ਪਵਿੱਤਰ ਥਾਂ ਤੇ ਜਾ ਕੇ ਪ੍ਰਾਣ ਤਿਆਗਣੇ ਚਾਹੀਦੇ। ਤਟ ਤੀਰਥ ਮਾਹੇ ਤਜੇ ਤਨ ਕੋ, ਅਤਿ ਊਖਰ ਦੇਸ ਵਿਖੇ ਤਨ ਡਾਰੇ। ਦਿਜ ਮੰਦਰ ਮੈਂ ਤਨ ਤਿਆਗ ਕਰੇ, ਤੇ ਉਹ ਤੋਂ ਜਾਏ ਮਰੇ ਚਾਹੇ ਨੀਚ ਦੁਆਰੇ।
ਨੀਚ ਦਵਾਰ
ਤੇ ਹਰ ਧਿਆਨ ਧਰੇ ਤਨ ਤਿਆਗ ਕਰੇ, ਉਹ ਤੋਂ ਹਾਹਾਂ ਕਰੇ ਦਿਰਗ ਤੇ ਜਲ ਡਾਰੈ। ਤੇ ਤਨ ਡਾਰ ਤੇ ਸੁਖ ਸਿੰਧ ਪਇਓ, ਨਹੀਂ ਔਰ ਤਨੁ ਹਿਤ ਲੋਕ ਪਧਾਰੈ।
ਦਰ ਪੰਧ ਭਇਓ।
ਉਹਨੇ ਹੋਰ ਕੋਈ ਤਨ ਨਹੀਂ ਪਾਉਣਾ। ਤੇ ਚਾਹੇ ਤੀਰਥ ਤੇ ਜਾਵੜੇ, ਜਿਵੇਂ ਜਿਵੇਂ ਸਾਧਕ ਹੈ, ਤੇ ਕਈ ਸ਼ਾਸਤਰ ਦੇ ਵਿਧੀ ਰੱਖਦੇ ਹੈ ਤੇ ਕਈ ਮੁਕਤ ਹੁਣ ਕਈ ਇਹ ਗੱਲਾਂ ਸੁਣ ਕੇ। ਤੇ ਵੀ ਗਿਆਨੀ ਨੂੰ ਤਾਂ ਕੋਈ ਬੰਦ ਨਹੀਂ ਤੇ ਗਿਆਨੀ ਨੂੰ ਬੰਦ ਨਹੀਂ, ਤੇ ਇਹ ਬੰਦ ਹੀ ਹੈ ਜਿਹੜਾ ਨਿਤ ਨੇਮ ਕਰਨਾ ਤੇ ਨਿਤ ਪੜ੍ਹਨਾ, ਇਹ ਬੰਦ ਹੈ ਤਾਂ ਤੂੰ ਕਰਦਾ। ਤੇ ਗੱਲਾਂ ਉਹਨਾਂ ਦੀਆਂ ਕਰਨ ਦੇ ਨਾਲ ਨਹੀਂ, ਅੰਦਰੋਂ ਵੇਦਨਾ ਟਿਕਾ ਨਹੀਂ ਰਹੀ ਤੇ ਪੀੜਾ ਕਰ ਰਹੀ ਹੈ ਵੀ ਅੱਜ ਮੇਰਾ ਪਾਠ ਖੁੱਸ ਗਿਆ, ਅੱਜ ਮੇਰਾ ਫਲਾਣਾ। ਇੱਥੇ ਮੰਨੇ ਪਰਮੰਨੇ ਗ੍ਰੰਥ ਜਿਹੜੇ ਗਿਆਨੀ ਹੋਏ ਆ ਉਹ ਵੀ ਆਖਦੇ ਰਹੇ ਆ ਵੀ ਮੇਰਾ ਨਿਯਮ ਨਾ ਟੁੱਟ ਜੇ। ਤੇ ਇਹ ਹੈਗਾ ਕਿ ਗਿਆਨੀ ਪੁਰਸ਼ ਹੈ ਜਿਹੜਾ ਬੇਨਿਯਮਾ ਹੁੰਦਾ, ਤੇ ਇਹ ਕਰਤੱਵ ਸੰਸਾਰੀਆਂ ਵਾਸਤੇ ਹੈ ਸਾਰੇ। ਤੇ ਸੰਸਾਰੀ ਲੋਕ ਹੈ ਤੇ ਗਿਆਨੀ ਲੋਕ, ਇਹਨਾਂ ਦਾ ਅੱਡੋ ਅੱਡੀ ਨਿਰਣੇ ਦੀ ਜ਼ਰੂਰਤ ਹੈ। ਤੇ ਚਲੋ ਹੁਣ ਅੱਗੇ ਸ਼ਾਸਤਰ ਜੋ ਕੁਛ ਬਤਾਉਂਦਾ ਤੇ ਸੰਖੇਪ ਜੇ ਰੂਪ ਚ ਉਹਦਾ ਵੀ ਸਰਵਣ ਕਰੋ।
ਮੰਗਲ ਮੂਰਤੀ ਵਿਸ਼ਨੂੰ ਕਿਰਪਾਲੂ, ਨਿਜ ਸੇਵਕ ਲਖ ਤਹਿ ਨਿਹਾਲੂ।
ਤੇ ਕੋਈ ਆਦਾ ਚੰਚਲ ਮੂਰਤੀ ਹੈ ਤੇ ਉਹਨੂੰ ਛੱਡ ਪਰੇ, ਦੇਵ ਦੇ ਵਿਸ਼ਨੂੰ ਕਿਰਪਾਲੂ ਹੈ।
ਸ਼ਕਤੀ ਗਣੇਸ਼ ਸੂਰ ਸਿਵ ਜੇਤੇ ਹੈ, ਸਭ ਆਗਿਆ ਤਾ।